ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਇੱਕ ਖਬਰ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਇੱਕ ਪੰਜਾਬ ਦੇ ਨਾਮਵਰ ਅਖਬਾਰ ਦੇ ਵਿੱਚ ਖਬਰ ਛਪਦੀ ਹੈ। ਉਸ ਨਿਊਜ਼ ਪੇਪਰ ਦੀ ਜਿਹੜੀ ਖਬਰ ਹੈ, ਉਹ ਖਬਰ ਦਰਸਾਉਂਦੀ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਧੜੇਬੰਦੀ ਉੱਭਰ ਕੇ ਸਾਹਮਣੇ ਆਈ। ਧੜੇਬੰਦੀ ਦਿੱਲੀ ਤੇ ਪੰਜਾਬ ਦੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਰਾਜ ਸਭਾ ਮੈਂਬਰ Sandeep Pathik ਹੋਰਾਂ ਦੀ ਗਰੁੱਪਬਾਜ਼ੀ ਦੀ ਜਾਂ ਆਪਸੀ ਇੱਕ ਉਹਨਾਂ ਦੀ ਤਲਖੀ ਦੀ ਗੱਲ ਇਹ ਅਖਬਾਰ ਕਰਦਾ ਤੇ ਬੜਾ ਮਹੱਤਵਪੂਰਨ ਇਹ ਇੱਕ ਮਾਮਲਾ। ਇਸ ਮਾਮਲੇ ਤੇ ਗੱਲਬਾਤ ਕਰਾਂਗੇ ਪ੍ਰੋਫੈਸਰ ਧਾਲੀਵਾਲ ਸਾਹਿਬ ਨਾਲ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਵੀ ਅਸੀਂ ਕੋਈ ਅਗਲੀ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੀ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ। ਜਿਹੜੇ ਦੋਸਤ ਨਵੇਂ ਜੁੜੇ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਸੋ ਧਾਲੀਵਾਲ ਸਾਹਿਬ, ਇੱਕ ਬੜੀ ਇੰਪੋਰਟੈਂਟ ਖਬਰ ਪੰਜਾਬ ਦਾ ਇੱਕ ਪੰਜਾਬੀ ਨਾਮਵਰ ਅਖਬਾਰ ਛਾਪਦਾ, ਉਹ Sandeep Pathik ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ ਤੇ ਪੰਜਾਬ ਦੇ CM ਮਾਨ ਸਾਹਿਬ, ਇਹਨਾਂ ਦੇ ਆਹਮੋ ਸਾਹਮਣੇ ਹੋਣ ਦੀ ਗੱਲ ਕਰਦੇ ਨੇ ਸਿਆਸੀ ਤੌਰ ਦੇ ਉੱਪਰ। ਇਹ ਕੀ ਗੱਲ ਹੈ? ਅਲੱਗ-ਅਲੱਗ ਚੈਨਲਾਂ ਤੇ ਵੀ ਡਿਸਕਸ ਹੋ ਰਿਹਾ ਹੈ ਇਹ ਮਾਮਲਾ। ਜੇਕਰ ਤੁਹਾਡੇ ਤੋਂ ਸਮਝ ਕੇ ਆਪਾਂ ਨੇ ਪੰਜਾਬੀਆਂ ਅੱਗੇ ਰੱਖਣਾ ਹੋਵੇ ਕਿ ਹੈ ਕੀ ਇਹ, ਬਣ ਕੀ ਰਿਹਾ, ਸੋ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ ਇਸ ਨੂੰ ਜੀ ਧਾਲੀਵਾਲ ਸਾਹਿਬ?
ਦੇਖੋ, ਜਿਹੜੀ ਇਹ ਗੱਲ ਹੈ
ਜੀ,
ਜਿਹਨੂੰ ਆਪਾਂ ਸਿੱਧੇ ਰੂਪ 'ਚ ਇਹ ਕਹੀਏ ਜਾਂ ਇੱਕ ਵਿਸ਼ਲੇਸ਼ਣ ਕਰਦੇ ਹੋਏ ਏਦਾਂ ਦੀ ਪਰਸੈਪਸ਼ਨ ਬਣਾਈਏ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਦੀ ਪੰਜਾਬ ਇਕਾਈ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ ਪ੍ਰਬੰਧਨ ਦੇ ਐਂਗਲ ਤੋਂ। ਜਿੱਥੋਂ ਤੱਕ ਤਾਂ ਸਰਕਾਰ ਦਾ ਇਸ਼ੂ ਹੈ ਉਹ ਇੱਕ ਵੱਖਰਾ ਇਸ਼ੂ ਹੈ, ਪਰ ਜੇ ਆਪਾਂ ਪਾਰਟੀ ਦੇ ਪ੍ਰਬੰਧ ਨੂੰ ਦੇਖ ਕੇ ਇੱਕ ਲਾਈਏ, ਉਹ ਸਾਰਾ ਕੁਝ ਠੀਕ ਨਹੀਂ ਹੈ। ਇਹ ਤੇ ਸਮੇਂ-ਸਮੇਂ ਤੇ ਚਰਚਾ ਪਹਿਲਾਂ ਵੀ ਹੁੰਦੀ ਰਹੀ ਹੈ, ਹੁਣ ਵੀ ਹੁੰਦੀ ਰਹੀ ਹੈ, ਹੋ ਰਹੀ ਹੈ, ਤੇ ਸਮੇਂ-ਸਮੇਂ ਤੇ ਸੰਕੇਤ ਵੀ ਏਦਾਂ ਦੇ ਮਿਲਦੇ ਰਹੇ ਨੇ ਕਿ ਦਿੱਲੀ ਤੋਂ ਪਾਰਟੀ ਦੇ ਵਿੱਚ, ਪਾਰਟੀ ਪ੍ਰਬੰਧਾਂ ਦੇ ਵਿੱਚ ਇਸ ਤਰ੍ਹਾਂ ਦਖਲ ਦਿੱਤਾ ਜਾ ਰਿਹਾ ਹੈ ਜਿਸ ਅਨੁਸਾਰ ਪੰਜਾਬ ਦੇ ਪਾਰਟੀ ਦੇ ਕਰਤਾ ਧਰਤਾ ਮੁੱਖ ਮੰਤਰੀ ਜਾਂ ਕਰਤਾ ਧਰਤਾ ਕਹਿ ਲਓ, ਪ੍ਰਧਾਨ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਨਾਂ ਦੇ ਉੱਤੇ ਕੁਝ ਚੈੱਕ ਲਗਾਏ ਜਾ ਰਹੇ ਨੇ, ਕੁਝ ਉਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ, ਕੁਝ ਉਹਨਾਂ ਤੇ ਪਾਬੰਦੀਆਂ ਲੱਗੀਆਂ ਹੋਈਆਂ ਨੇ ਕਿ ਉਹਨਾਂ ਨੂੰ ਇੰਡੀਪੈਂਡੈਂਟ ਪਾਰਟੀ ਦੇ ਕੰਮ ਕਰਨ ਲਈ ਫਰੀ ਹੈਂਡ ਨਹੀਂ ਦਿੱਤਾ ਹੋਇਆ।
ਇਹਦੇ ਸੰਕੇਤ ਪਹਿਲਾਂ ਵੀ ਮਿਲੇ ਨੇ, ਫੇਰ ਵੀ ਮਿਲੇ ਨੇ। ਕਦੇ ਪਾਠਕ ਜੀ ਦਾ ਨਾਂ ਆ ਜਾਂਦਾ ਹੈ, ਕਦੇ ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਸੀ ਉਹਨਾਂ ਦਾ ਨਾਂ ਆ ਜਾਂਦਾ ਹੈ, ਜਾਂ ਦਿੱਲੀ ਤੋਂ ਕਿਸੇ ਹੋਰ ਦਾ ਨਾਂ ਆ ਜਾਂਦਾ ਹੈ, ਜਾਂ ਕੋਈ ਪ੍ਰਭਾਰੀ ਲਾਇਆ ਜਾਂਦਾ ਹੈ। ਉਸ ਕਿਸਮ ਨਾਲ ਇੱਕ ਸਿਚੁਏਸ਼ਨ ਹੈ ਜ਼ਰੂਰ। ਪਰੰਤੂ ਪਿਛਲੇ ਸਮੇਂ ਦੇ ਵਿੱਚ ਕੀ ਹੋਇਆ ਹੈ ਕਿ ਆਮ ਆਦਮੀ ਪਾਰਟੀ ਦੇ, ਜਿਵੇਂ ਆਪਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਇਹੀ ਕਹਿੰਦੇ ਸੀ ਕਿ ਇੱਕੋ ਨਾਂ ਹੈ ਮੋਦੀ ਤੋਂ ਬਿਨਾਂ, ਬਾਕੀ ਸਾਰੇ ਨਾਂ ਡੰਮੀ ਨੇ, ਚਾਹੇ ਉਹ ਪ੍ਰਧਾਨ ਹੈ, ਚਾਹੇ ਉਹ ਸੈਕਟਰੀ ਹੈ, ਚਾਹੇ ਉਹ ਜਨਰਲ ਸਕੱਤਰ ਹੈ, ਉਹਨਾਂ ਦਾ ਕੋਈ ਬਾਹਲਾ ਮੀਨਿੰਗ ਨਹੀਂ ਹੈ। ਆਮ ਆਦਮੀ ਪਾਰਟੀ ਨੂੰ ਭਾਵੇਂ ਲੋਕਤੰਤਰ ਦੇ ਵਿੱਚ ਨਵੀਂ ਧਿਰ ਕਿਹਾ ਗਿਆ, ਇਹਨਾਂ ਨੇ ਕਿਹਾ ਕਿ ਅਸੀਂ ਪਾਰਟੀ ਦੇ ਵਿੱਚ ਵੀ ਲੋਕਤੰਤਰ ਬਹਾਲ ਕਰਾਂਗੇ, ਪਰੰਤੂ ਕੁੱਲ ਮਿਲਾ ਕੇ ਰਵਾਇਤੀ ਪਾਰਟੀਆਂ ਨਾਲੋਂ ਵੀ ਇਹਦਾ ਕੰਮ ਇਹ ਹੋ ਗਿਆ ਕਿ ਇਹ ਸਿੰਗਲ ਕੇਜਰੀਵਾਲ ਜੀ ਦੀ ਪਾਰਟੀ ਬਣ ਕੇ ਰਹਿ ਗਈ। ਸਾਰੇ ਡਿਸੀਜਨ ਕੇਜਰੀਵਾਲ ਜੀ ਦੇ ਵੱਲੋਂ ਹੋ ਰਹੇ ਨੇ। ਇੱਥੋਂ ਤੱਕ ਕਿ ਪਿਛਲੇ ਦਿਨੀ ਤੁਸੀਂ ਵੀ ਪੜ੍ਹੀ ਹੈ, ਸਾਰੀ ਜਨਤਾ ਨੇ ਪੜ੍ਹੀ ਹੈ, ਜਿਹੜੀ ਪ੍ਰਚਾਰਕਾਂ ਦੀ, ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਹੁੰਦੀ ਹੈ, ਉਹਦੇ ਵਿੱਚ ਵੀ ਕੇਜਰੀਵਾਲ ਦੀ ਜਿਹੜੀ ਸੁਪਤਨੀ ਨੇ ਸੁਨੀਤਾ ਕੇਜਰੀਵਾਲ, ਜਿਵੇਂ ਨਾਂ ਗਲਤ ਹੋਵਾਂ ਉਹਨਾਂ ਦਾ ਨਾਂ ਹੈ, ਉਹਨਾਂ ਦਾ ਨਾਂ ਸਭ ਤੋਂ ਉੱਪਰ ਆਉਂਦਾ ਹੈ। ਮਤਲਬ ਪ੍ਰਚਾਰਕਾਂ ਦੀ ਲਿਸਟ ਦੇ ਵਿੱਚ ਵੀ ਮੁੱਖ ਮੰਤਰੀ ਨੂੰ ਜਿਮਨੀ ਚੋਣ ਹੈ, ਕੱਲੀ ਇੱਕ ਕੰਸਟੀਚੁਐਂਸੀ ਦੀ ਚੋਣ ਹੈ। ਮੈਨੂੰ ਇਹ ਨਹੀਂ ਲੱਗਦਾ ਕਿ ਇੱਕ ਕੰਸਟੀਚੁਐਂਸੀ ਦੇ ਵਿੱਚ ਬਹੁਤ ਸਾਰੇ ਲੋਕ ਦਿੱਲੀ ਤੋਂ ਲਿਆ ਕੇ ਬਿਠਾਉਣ ਦੀ ਜ਼ਰੂਰਤ ਹੈ ਜਾਂ ਮੁੱਖ ਮੰਤਰੀ ਦੀ ਨਿਗਰਾਨੀ ਕਰਨ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ। ਪਰੰਤੂ ਫਿਰ ਵੀ ਮੈਨੂੰ ਇਹਦੇ ਦੋ ਪੱਖ ਲੱਗ ਰਹੇ ਨੇ। ਇੱਕ ਪੱਖ ਕਿ ਕੇਂਦਰੀ ਜਿਹੜੀ ਲੀਡਰਸ਼ਿਪ ਹੈ, ਨੇਤਰਤਵ ਹੈ, ਉਹਨਾਂ ਵੱਲੋਂ ਇਹ ਦਰਸਾਇਆ ਜਾਣਾ ਕਿ ਸਾਰਾ ਕੰਟਰੋਲ ਦਿੱਲੀ ਦਾ ਹੈ, ਕਿਉਂਕਿ ਮੇਰਾ ਖਿਆਲ ਹੈ ਕੇਂਦਰੀ ਲੀਡਰਸ਼ਿਪ ਦੀ ਇੱਕ ਪ੍ਰੋਬਲਮ ਹੈ। ਇਹ ਜਿਹੜੀ ਪਾਰਟੀ ਹੈ ਇਹ ਕੇਵਲ ਤੇ ਕੇਵਲ ਆ ਪਾਰਲੀਮੈਂਟ ਦੇ ਵਿੱਚ ਦੋ ਸੂਬਿਆਂ ਤੱਕ ਸਿਮਟ ਕੇ ਰਹਿ ਗਈ। ਦਿੱਲੀ ਦੇ ਵਿੱਚ ਭਾਵੇਂ ਕੋਈ ਸੀਟ ਨਹੀਂ ਆਈ, ਪਰ ਫਿਰ ਵੀ ਸਨਮਾਨਯੋਗ ਵੋਟ ਪ੍ਰਤੀਸ਼ਤ ਉਹਨਾਂ ਨੂੰ ਮਿਲਿਆ, ਜਿਹਦੇ ਕਰਕੇ ਮੈਂ ਕਹਿੰਦਾ ਕਿ ਦੋ ਸੂਬਿਆਂ 'ਚ ਸਿਮਟ ਕੇ ਰਹਿ ਗਈ। ਬਾਕੀ ਕਿਤੇ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਸਨਮਾਨਜਨਕ, ਸੰਤੋਸ਼ਜਨਕ ਕੋਈ ਵੋਟ ਪਰਸੈਂਟੇਜ ਵੀ ਪ੍ਰਾਪਤ ਨਹੀਂ ਹੋਈ। ਹੁਣ ਇਸ ਐਂਗਲ ਤੋਂ ਜਦੋਂ ਆਪਾਂ ਕਹਿੰਦੇ ਕਿ ਦੋ ਸੂਬਿਆਂ 'ਚ ਸਿਮਟ ਕੇ ਰਹਿ ਗਈ, ਇੱਕ ਜਿਹੜਾ ਸੂਬਾ ਹੈ ਉਹ ਪਹਿਲਾਂ ਹੀ ਛੋਟਾ ਹੈ, ਉਹ ਪੂਰਾ ਸੂਬਾ ਨਹੀਂ ਹੈ। ਉਹ ਸੂਬੇ ਦੇ ਵਿੱਚ ਉਹਨਾਂ ਦੇ ਮੁੱਖ ਮੰਤਰੀ ਵੀ ਨੇ ਤੇ ਉਹਨਾਂ ਦੇ ਕੇਂਦਰੀ ਸਰਵੇ ਸਰਵਾ ਜਾਂ ਪ੍ਰਧਾਨ ਜਾਂ ਜਨਰਲ ਸਕੱਤਰ, ਜੋ ਮਰਜ਼ੀ ਕਹਿ ਲਓ ਉਹਨੂੰ, ਓਵਰਆਲ ਪਾਰਟੀ ਦੇ ਕਰਤਾ ਧਰਤਾ ਉਹੀ ਨੇ। ਉਹ ਸਰਵੇ ਸਰਵਾ ਹੀ ਮੈਂ ਕਹਿ ਕੇ ਗੱਲ ਮੁਕਾਤੀ।
ਹੁਣ ਜੇਕਰ ਕੇਜਰੀਵਾਲ ਸੁਪਰੀਮੋ ਨੇ ਪਾਰਟੀ ਦੇ, ਤਾਂ ਉਹ ਆਪਣੀ ਲੀਡਰਸ਼ਿਪ ਕਾਇਮ ਰੱਖਣ ਲਈ ਉਹ ਵਾਰ-ਵਾਰ ਇਹ ਚਾਹਣਗੇ ਕਿ ਕੋਈ ਸੁਨੇਹਾ ਐਦਾਂ ਦਾ ਨਾ ਚਲਾ ਜਾਵੇ ਕਿ ਪੰਜਾਬ ਦੇ ਯੂਨਿਟ ਨੂੰ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੂਰੀ ਖੁਦਮੁਖਤਾਰੀ ਦਿੱਤੀ ਹੋਈ ਹੈ, ਪੰਜਾਬ ਦੇ ਸਾਰੇ ਕੰਮ ਉਹ ਡਿਸਾਈਡ ਕਰਦੇ ਨੇ। ਜੇਕਰ ਇਹ ਮੈਸੇਜ ਚਲਾ ਜਾਏਗਾ ਤਾਂ ਪੰਜਾਬ ਦੇ ਸਾਰੇ ਐਮਐਲਏ ਉਹ ਮੁੱਖ ਮੰਤਰੀ ਜੀ ਦੀ ਸੁਪਰਮੇਸੀ ਜਾਂ ਲੀਡਰਸ਼ਿਪ ਦੇ ਥੱਲੇ ਕੰਮ ਕਰਨਗੇ। ਉਹ ਬਾਰ-ਬਾਰ ਇਦਾਂ ਦਾ ਇੱਕ ਮੈਸੇਜ ਦੇਣਾ ਹੈ, ਉਹਦੇ ਵਿੱਚ ਕਦੇ ਤੇ ਰਾਘਵ ਚੱਢਾ ਫਸ ਜਾਂਦੇ ਨੇ, ਕਦੇ ਪਾਠਕ ਸਾਹਿਬ ਫਸ ਜਾਂਦੇ ਨੇ, ਕਦੇ ਕਦੇ ਆਪਣੇ ਜਿਹੜੇ ਉਹ ਪੁਲਿਸ ਅਫਸਰ ਰਿਟਾਇਰਡ ਹੋਏ ਨੇ, ਐਮਐਲਏ ਨੇ ਅੰਮ੍ਰਿਤਸਰ ਤੋਂ, ਕਦੇ ਕਦੇ ਉਹ ਵੀ ਫਸ ਜਾਂਦੇ ਨੇ, ਉਹ ਵੀ ਚੈਲੰਜ ਕਰਦੇ ਨੇ। ਤੇ ਉਹਨਾਂ ਨੂੰ ਵੀ ਕੇਂਦਰੀ ਲੀਡਰਸ਼ਿਪ ਤੋਂ ਕਦੀ ਕੋਈ ਡਾਂਟ ਨਹੀਂ ਪੈਂਦੀ ਕਿ ਤੁਸੀਂ ਏਦਾਂ ਕਿਉਂ ਕਰਦੇ ਹੋ, ਤੁਸੀਂ ਚੁੱਪ ਕਰਕੇ। ਅਖਬਾਰਾਂ ਦੇ ਵਿੱਚ ਅੰਦਰ ਖਾਤੇ ਕਿਤੇ ਉਹਨਾਂ ਨੂੰ ਪੈਂਦੀ ਹੋਵੇ ਸਾਨੂੰ ਨਹੀਂ ਪਤਾ, ਅਖਬਾਰਾਂ ਦੇ ਵਿੱਚ, ਨਿਊਜ਼ਪੇਪਰ 'ਚ, ਮੀਡੀਆ 'ਚ ਕਿਤੇ ਦਿਖਾਈ ਨਹੀਂ ਦਿੱਤਾ ਕਿ ਉਹਨਾਂ ਨੂੰ ਪਾਰਟੀ ਨੇ ਕਿਹਾ ਹੋਵੇ ਕਿ ਤੁਸੀਂ ਜਿਹੜੇ ਬਿਆਨ ਦਿੰਦੇ ਹੋ ਉਹਨਾਂ ਨਾਲ ਪਾਰਟੀ ਦੀ ਕਿਤੇ ਨਾ ਕਿਤੇ ਕਿਰਕਿਰੀ ਹੁੰਦੀ ਹੈ ਅਤੇ ਪਾਰਟੀ ਦੇ ਵਰਕਰਾਂ ਦੇ ਵਿੱਚ ਕਿਤੇ ਨਾ ਕਿਤੇ ਨਿਰਾਸ਼ਤਾ ਦੀ ਝਲਕ ਆਉਂਦੀ ਹੈ, ਡੀਮੋਟੀਵੇਟ ਫੀਲ ਕਰਦੇ ਨੇ ਉਹ। ਇਸ ਕਰਕੇ ਤੁਹਾਨੂੰ ਐਦਾਂ ਦੇ ਬਿਆਨ ਪਬਲਿਕ 'ਚ ਨਹੀਂ ਦੇਣੇ ਚਾਹੀਦੇ। ਸਮੇਂ-ਸਮੇਂ ਤੇ ਉਹ ਵੀ ਮੁੱਖ ਮੰਤਰੀ ਦੀ ਕਾਰਗੁਜ਼ਾਰੀ, ਕਾਰਜਸ਼ੈਲੀ ਦੀਆਂ ਲੱਤਾਂ ਖਿੱਚਦੇ ਦਿਖਾਈ ਦਿੰਦੇ ਨੇ। ਸੋ ਇਸ ਕਰਕੇ ਹੁਣ ਸਿਚੁਏਸ਼ਨ ਭੰਗੂ ਸਾਹਿਬ ਬਿਲਕੁਲ ਇਹ ਹੈ ਕਿ 13 ਸੀਟਾਂ ਜਿੱਤਣ ਦੀ ਗੱਲ ਕਰ ਰਹੇ ਸੀ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਪਿਛਲੇ ਦਿਨੀ ਹੋ ਕੇ ਹਟੀ ਹੈ, ਹਾਲੇ ਉਸ ਨੂੰ ਜੇ ਆਪਾਂ ਕਹੀਏ ਪੂਰਾ ਮਹੀਨਾ ਵੀ ਨਹੀਂ ਹੋਇਆ ਰਿਜ਼ਲਟ ਆਇਆਂ ਨੂੰ। ਉਸ ਤੋਂ ਤੁਰੰਤ ਬਾਅਦ ਇਹ ਜਿਹੜੀ ਇਲੈਕਸ਼ਨ ਆ ਗਈ, ਜੇ ਆਪਾਂ ਕਹਿ ਲਈਏ ਉਹ ਪੰਜਾਬੀ ਵਾਲਿਆਂ ਦੇ ਕਹਿਣ ਮੰਨੂ ਸਵਾ ਮਹੀਨੇ ਦੇ ਵਿੱਚ ਵਿੱਚ ਇਹ ਇਲੈਕਸ਼ਨ ਆ ਗਈ। ਹੁਣ ਇਹ ਸਵਾ ਮਹੀਨੇ ਦੇ ਵਿੱਚ ਕਿਹੜੀ ਤਬਦੀਲੀ ਆ ਜੂਗੀ ਜੇ ਆਪਾਂ ਕਹੀਏ ਕਿ ਆਮ ਆਦਮੀ ਪਾਰਟੀ ਨੇ ਯਤਨ ਕੀਤਾ ਹੈ, ਕੈਂਡੀਡੇਟ ਲੱਭਿਆ, ਉਹ ਕੈਂਡੀਡੇਟ ਲੱਭ ਕੇ, ਔਰ ਉਹ ਕੈਂਡੀਡੇਟ ਸਟਰੋਂਗ ਹੈ, ਇਸ ਤਰ੍ਹਾਂ ਨਹੀਂ ਹੈਗਾ ਕਿ ਉਹ ਕੈਂਡੀਡੇਟ ਐਵੇਂ ਨਹੀਂ ਹੈਗਾ। ਜਦੋਂ ਕਿ ਕਾਂਗਰਸ ਪਾਰਟੀ ਨੇ ਵੀ ਆਪਣਾ ਕੈਂਡੀਡੇਟ ਉੱਥੇ ਦਿੱਤਾ ਹੈ, ਦੂਜੀਆਂ ਪਾਰਟੀਆਂ ਨੇ ਵੀ ਦਿੱਤੇ ਨੇ, ਅਕਾਲੀ ਦਲ ਨੇ ਵੀ ਦਿੱਤਾ, ਦੇਣੇ ਹੀ ਨੇ ਸਾਰਿਆਂ ਨੇ, ਲੜਾਈ ਤਾਂ ਲੜਨੀ ਹੈ। ਪਰ ਫਿਰ ਇੱਥੇ ਲੱਗ ਹੀ ਰਿਹਾ ਕਿ ਇਹ ਜਿਹੜੀ ਲੜਾਈ ਹੈ ਮੁੱਖ ਰੂਪ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਰਹੇਗੀ, ਅਕਾਲੀ ਦਲ ਬਹੁਤ ਥੱਲੇ ਹੈ। ਪਰੰਤੂ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕਿ ਇਹਨਾਂ ਦੇ ਵਿੱਚ ਹੀ ਰਹੇਗੀ, ਉਸ ਅਸੈਂਬਲੀ ਕੰਸਟੀਚੁਐਂਸੀ ਤੇ ਚੰਨੀ ਸਾਹਿਬ ਵੱਡੀ ਲੀਡ ਲਈ ਹੈ ਉਹਨਾਂ ਨੇ, ਜਿੱਤੇ ਨੇ। ਤੇ ਚੰਨੀ ਸਾਹਿਬ ਨੂੰ ਕਾਂਗਰਸ ਨੇ ਇਹ ਵੀ ਪ੍ਰੋਜੈਕਟ ਕੀਤਾ ਹੈ ਕਿ ਅੱਗੇ ਤੋਂ ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਪੰਜਾਬ, ਪੰਜਾਬ ਦੇ ਦਲਿਤ ਭਾਈਚਾਰੇ ਦੇ ਵਿੱਚ ਸਭ ਤੋਂ ਵੱਡੇ ਲੀਡਰ ਮਾਨਤਾ ਦੇ ਤੌਰ ਤੇ ਉਹ ਵੱਡੇ ਲੀਡਰ ਹੋਣਗੇ, ਜਿਹਦੇ ਕਰਕੇ ਕਿਉਂਕਿ ਇਹ ਜਿਹੜੀ ਸੀਟ ਹੈ ਰਿਜ਼ਰਵ ਸੀਟ ਹੈ, ਇੱਕ ਤੇ ਵੈਸੇ ਓਵਰਆਲ ਜਲੰਧਰ ਦੇ ਵਿੱਚ ਸਾਰੇ ਜ਼ਿਲ੍ਹੇ 'ਚ ਦਲਿਤ ਭਰਾਵਾਂ ਦੀ ਗਿਣਤੀ ਵੱਧ ਹੈ, ਪਰੰਤੂ ਇਹ ਜਿਹੜੀ ਸੀਟ ਹੈ ਰਿਜ਼ਰਵ ਰੱਖੀ ਹੈ ਤਾਂ ਕੁਦਰਤੀ ਹੈ ਕਿ ਉਹਨਾਂ ਕੰਸਟੀਚੁਐਂਸੀਜ਼ ਦੇ ਵਿੱਚੋਂ ਇਹ ਦਲਿਤ ਵੋਟਰ ਭਰਾਵਾਂ ਦੀ ਵੋਟਾਂ ਦਾ ਜਿਹੜੀ ਗਿਣਤੀ ਹੈ ਹੋਰ ਵੱਧ ਹੋਵੇਗੀ। ਇਸ ਦੇ ਵਿੱਚ ਸਤੀਸ਼ ਅੰਗੁਰਾਲ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਛੱਡ ਕੇ ਗਏ ਨੇ, ਭਾਰਤੀ ਜਨਤਾ ਪਾਰਟੀ ਦੇ ਉਹ ਕੈਂਡੀਡੇਟ ਬਣੇ ਨੇ ਤੇ ਭਾਰਤੀ ਜਨਤਾ ਪਾਰਟੀ ਵੀ ਇਸ ਕੰਸਟੀਚੁਐਂਸੀ ਚੋਂ ਸਨਮਾਨਯੋਗ ਵੋਟਾਂ ਲੈ ਕੇ ਗਈ ਹੈ ਰਿੰਕੂ ਦੇ ਅਗਵਾਈ ਦੇ ਵਿੱਚ ਜਦੋਂ ਇਲੈਕਸ਼ਨ ਲੜੀ। ਤੇ ਅੰਗੁਰਾਲ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਚੁਣੇ ਹੋਏ ਐਮਐਲਏ ਸੀ, ਉਹਨਾਂ ਨੇ ਰਿਜ਼ਾਈਨ ਕੀਤਾ ਤੇ ਦੁਬਾਰਾ ਹੁਣ ਉਹ ਕਿਸੇ ਹੋਰ ਪਾਰਟੀ ਦੇ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਉੱਥੋਂ ਇਲੈਕਸ਼ਨ ਲੜ ਰਹੇ ਨੇ। ਹੁਣ ਜਿਮਨੀ ਚੋਣਾਂ ਦੇ ਵਿੱਚ ਕਿਸੇ ਪਾਰਟੀ ਦਾ ਹਾਰ ਜਾਣਾ ਇਹਨੂੰ ਕੋਈ ਬਹੁਤ ਅੱਛਾ ਸ਼ਗਨ ਨਹੀਂ ਸਮਝਿਆ ਜਾਂਦਾ। ਆਮ ਆਦਮੀ ਪਾਰਟੀ ਕੋਲ ਇੱਥੇ ਦੋ ਪੈਂਤੜੇ ਸੀ, ਪਤਾ ਨਹੀਂ ਕਿਉਂ ਆਮ ਆਦਮੀ ਪਾਰਟੀ ਏਦਾਂ ਕਰ ਰਹੀ ਹੈ। ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਇੱਥੇ ਪੈਂਤੜਾ ਹੀ ਬਦਲ ਲੈਣਾ ਚਾਹੀਦਾ ਸੀ ਕਿ ਇਹ ਇਲੈਕਸ਼ਨ ਇਹ ਰਲ ਕੇ ਲੜਦੇ ਕਿ ਇਹ ਜਿਮਨੀ ਚੋਣ ਅਸੀਂ ਕਾਂਗਰਸ ਦੀ ਮਦਦ ਕਰਾਂਗੇ, ਸਾਡਾ ਨੈਸ਼ਨਲ ਲੈਵਲ ਤੇ ਸਮਝੌਤਾ ਹੈ ਹਾਲ ਦੀ ਘੜੀ, ਕਿਉਂਕਿ 4-5 ਜਿਮਨੀ ਚੋਣਾਂ ਹੋਰ ਆਉਣ ਵਾਲੀਆਂ ਨੇ। ਚੰਗਾ ਹੁੰਦਾ ਜੇ ਉਹ ਜਿਮਨੀ ਚੋਣਾਂ ਦੇ ਵਿੱਚ ਇਹ ਆਪਸ ਵਿੱਚ ਕੁਝ ਕਰ ਲੈਂਦੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਲਈ ਹਾਲ ਦੀ ਘੜੀ ਆ ਜਿਮਨੀ ਚੋਣਾਂ ਦੇ ਵਿੱਚ ਸਮਝੌਤਾ ਕਰਦੇ ਹਾਂ। ਉਹ ਸਮਝੌਤੇ ਤੇ ਨਾ ਪਹੁੰਚ ਕੇ ਹੁਣ ਇਹ ਮੈਂ ਇਸ ਕਰਕੇ ਕਹਿਣਾ ਕਿ ਇਹ ਲੜਾਈ ਦੇ ਦੋ ਪੱਖ ਹੋ ਸਕਦੇ ਨੇ, ਕਿਉਂਕਿ ਲੜਾਈ ਦਾ ਵੈਸੇ ਕੋਈ ਕਾਰਨ ਨਹੀਂ ਬਣਦਾ। ਕੇਜਰੀਵਾਲ ਅੰਦਰ ਨੇ, ਇਹਦੇ ਵਿੱਚ ਕੋਈ ਦਿਖਾਈ ਦੇ ਨਹੀਂ ਰਿਹਾ ਕਿ ਮੁੱਖ ਮੰਤਰੀ ਨੂੰ ਬਹੁਤ ਨੀਚਾ ਦਿਖਾ ਸਕਣ ਉਹ। ਇਹ ਸੰਭਾਵਨਾ ਪੰਜਾਬ ਦੇ ਵਿੱਚ ਨਹੀਂ ਲੱਗਦੀ, ਜਾਂ ਮੁੱਖ ਮੰਤਰੀ ਬਦਲਣ ਵਾਲੀ ਗੱਲ ਪੰਜਾਬ ਦੇ ਵਿੱਚ ਇਦਾਂ ਦੇ ਸੰਕੇਤ ਹਾਲ ਦੀ ਘੜੀ ਨਹੀਂ ਆ ਰਹੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਐਡੀ ਵੱਡੀ ਬਗਾਵਤ ਹੈ ਕਿ ਮੁੱਖ ਮੰਤਰੀ ਬਦਲਣ ਦੀ ਗੱਲ ਹੋ ਰਹੀ ਹੈ। ਫਿਰ ਇਹ ਸਾਰਾ ਕੁਝ ਕਿਉਂ ਜੇਕਰ ਇਹ ਨਹੀਂ? ਮੈਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਨੂੰ, ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਇਸ ਗੱਲ ਦਾ ਕਿਤੇ ਖਦਸ਼ਾ ਹੈ, ਡਰ ਹੈ ਕਿ ਸ਼ਾਇਦ ਇਹ ਇਲੈਕਸ਼ਨ ਆਮ ਆਦਮੀ ਪਾਰਟੀ ਤੋਂ ਨਹੀਂ ਜਿੱਤੀ ਜਾਵੇਗੀ ਤੇ ਜਿਹੜਾ ਮੁੱਖ ਮੁਕਾਬਲਾ ਹੈ ਉਹ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਰਹੇਗਾ। ਕਿਤੇ ਇਹ ਨਾ ਹੋਵੇ ਕਿ ਉਸ ਜਿਹੜਾ ਸੀਨ ਹੈ ਆਉਣ ਵਾਲਾ ਭਵਿੱਖ ਦੇਖਦੇ ਹੋਏ ਉਹਨੂੰ ਕਵਰ ਅਪ ਕਰਨ ਲਈ ਇੱਕ ਇਹ ਪਹਿਲਾਂ ਹੀ ਇਹਦਾ ਬਹਾਨਾ ਘੜ ਲਿਆ ਜਾਵੇ ਕਿ ਪਾਰਟੀ ਦੀ ਪਰਫਾਰਮੈਂਸ ਜਨਤਾ ਵੱਲੋਂ ਕੋਈ ਹੁੰਗਾਰਾ ਮਾੜਾ ਨਹੀਂ ਮਿਲਿਆ, ਪਰੰਤੂ ਪ੍ਰਬੰਧਕੀ ਸਿਸਟਮ ਦੇ ਵਿੱਚ ਅਸੀਂ ਇਹਨੂੰ ਠੀਕ ਤਰੀਕੇ ਨਾਲ, ਆਮ ਆਦਮੀ ਪਾਰਟੀ ਇਹਨੂੰ ਠੀਕ ਤਰੀਕੇ ਨਾਲ ਨਹੀਂ ਨਜਿੱਠ ਪਾਈ, ਜਿਹਦੇ ਕਰਕੇ ਅਸੀਂ ਥੋੜਾ ਪਛੜ ਗਏ। ਮੈਨੂੰ ਜਾਤੀ ਤੌਰ ਤੇ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਪਹਿਲਾਂ ਤੋਂ ਹੀ ਦੋਨੇ ਹੱਥ ਲੱਡੂ ਰੱਖ ਕੇ ਚੱਲ ਰਹੀ ਹੈ ਕਿ ਜੇ ਅਸੀਂ ਇਲੈਕਸ਼ਨ ਦੇ ਵਿੱਚ ਥੋੜਾ ਬਹੁਤਾ ਪਛੜ ਗਏ, ਦੇਖੋ ਕੰਪੀਟੀਸ਼ਨ 'ਚ ਤਾਂ ਉਹ ਰਹਿਣਗੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਆਮ ਆਦਮੀ ਪਾਰਟੀ ਵੱਲੋਂ ਜਿਸ ਕਿਸਮ ਨਾਲ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਸੀ ਕਿ ਮੈਂ ਉੱਥੇ ਰਹਾਂਗਾ, ਮੈਂ ਕਿਰਾਏ ਤੇ ਮਕਾਨ ਲੈ ਲਿਆ, ਉਹ ਸਾਰੀ ਇਲੈਕਸ਼ਨ ਮੇਰੀ ਅਗਵਾਈ ਵਿੱਚ ਲੜੀ ਜਾਏਗੀ, ਪਰੰਤੂ ਉੱਥੇ ਹਾਜ਼ਰ ਨਾ ਰਹਿਣਾ, ਫਾਰਮ ਭਰਨ ਵਾਲੇ ਦਿਨ ਵੀ ਹਾਜ਼ਰ ਨਾ ਹੋਣਾ, ਜਾਂ ਤੇ ਉਹਨਾਂ ਨੂੰ ਇਹਦਾ ਕੋਈ ਸਪਸ਼ਟ ਕਾਰਨ ਦੱਸ ਦੇਣਾ ਚਾਹੀਦਾ ਹੈ। ਅੱਛਾ, ਇਹਦਾ ਕਾਰਨ ਵੀ ਹੈਗਾ, ਮੈਂ ਇਹ ਨਹੀਂ ਕਹਿੰਦਾ ਕਿ ਇਹਦਾ ਕਾਰਨ ਨਹੀਂ, ਇਹਦਾ ਕਾਰਨ ਵੀ ਬਹੁਤ ਵੱਡਾ ਪਿਆ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕੇਜਰੀਵਾਲ ਜੀ ਦੀ ਜ਼ਮਾਨਤ ਹੁੰਦੀ ਹੈ, ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ, ਦੂਜੇ ਦਿਨ ਸੁਣਵਾਈ ਹੁੰਦੀ ਹੈ, ਫੈਸਲਾ ਫੇਰ ਰੱਖ ਲਿਆ ਜਾਂਦਾ ਹੈ। ਉਸ ਭੱਜ ਨੱਠ 'ਚ ਵੀ ਪਾਰਟੀ ਬਹੁਤ ਹਫੜਾ ਦਫੜੀ 'ਚ ਰਹੀ ਹੈ ਇਹਨਾਂ ਦਿਨਾਂ 'ਚ। ਇਹਦਾ ਕਾਰਨ ਵੀ ਹੋ ਸਕਦਾ ਸੀ, ਪਰੰਤੂ ਪਤਾ ਨਹੀਂ ਕਿਉਂ ਇਹਦਾ ਜਿਹੜਾ ਸਪਸ਼ਟੀਕਰਨ ਹੈ ਉਹ ਮੁੱਖ ਮੰਤਰੀ ਜੀ ਨੂੰ ਹੀ ਦੇਣਾ ਚਾਹੀਦਾ ਹੈ। ਜਦੋਂ ਮੁੱਖ ਮੰਤਰੀ ਇਹ ਸਪਸ਼ਟੀਕਰਨ ਦੇਣ ਲਈ ਅੱਗੇ ਆ ਸਕਦੇ ਨੇ ਕਿ ਨਹੀਂ ਨਹੀਂ, ਇਹ ਚੋਣ ਮੇਰੀ ਅਗਵਾਈ 'ਚ ਹੀ ਲੜੀ ਜਾਏਗੀ, ਤਾਂ ਉਹ ਇਹ ਵੀ ਕਹਿ ਸਕਦੇ ਨੇ ਕਿ ਮੈਂ ਇੰਨਾ ਕਾਰਨਾਂ ਕਰਕੇ ਇੱਥੇ ਹਾਜ਼ਰ ਨਹੀਂ ਰਹਿ ਸਕਿਆ। ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਹੁਣ ਇਹਨੂੰ ਜਾਂ ਤਾਂ ਇਹ ਕਹੀਏ ਕਿ ਹਾਲੇ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਹਾਲੇ ਵੀ ਤਜਰਬੇ ਤੋਂ ਕਿਤੇ ਘਾਟ ਮਹਿਸੂਸ ਹੋ ਰਹੀ ਹੈ। ਉਹਨਾਂ ਦਾ ਰਾਜਨੀਤਿਕ ਤਜਰਬਾ, ਭਾਵੇਂ ਮੁੱਖ ਮੰਤਰੀ ਦੀ ਚੇਅਰ ਉਹਨਾਂ ਨੂੰ ਮਿਲ ਗਈ, ਪਾਰਟੀ ਦੀ ਪ੍ਰਧਾਨਗੀ ਉਹਨਾਂ ਨੂੰ ਮਿਲ ਗਈ, ਲੋਕਾਂ ਦਾ ਹੰਗਾਰਾ ਬਹੁਤ ਵਧੀਆ ਮਿਲ ਗਿਆ, ਜੇ ਆਪਾਂ ਕਹੀਏ ਭਾਵੇਂ 3 ਸੀਟਾਂ ਜਿੱਤੇ ਨੇ ਫੇਰ ਵੀ ਸਨਮਾਨਯੋਗ ਵੋਟ ਪਈ ਹੈ ਆਮ ਆਦਮੀ ਪਾਰਟੀ ਨੂੰ, ਐਸੀ ਗੱਲ ਨਹੀਂ, ਹਾਲੇ ਵੀ ਹੰਗਾਰਾ ਵਧੀਆ ਹੈ। ਪਰੰਤੂ ਇਹਦੇ ਬਾਵਜੂਦ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਹੈ ਕਿ ਜਿਹੜੀ ਉਹਨਾਂ ਦੀ ਰਾਜਨੀਤਿਕ ਨਪੁੰਨਤਾ ਹੈ, ਸਕਿੱਲ ਹੈ ਜਿਹੜੀ ਉਹਨਾਂ ਦੀ, ਉਹਦੇ ਵਿੱਚ ਕਿਤੇ ਘਾਟ ਦਿਖਾਈ ਦੇ ਰਹੀ ਹੈ। ਹਾਂ, ਇਹ ਵੀ ਸੱਚ ਹੈ ਕਿ ਕੇਂਦਰੀ ਲੀਡਰਸ਼ਿਪ ਤੋਂ ਓਨੀ ਖੁੱਲ੍ਹ ਜਿੰਨੀ ਇੱਕ ਤਾਕਤਵਰ ਮੁੱਖ ਮੰਤਰੀ ਨੂੰ ਪੰਜਾਬ 'ਚ ਮਿਲ ਜਾਣੀ ਚਾਹੀਦੀ ਹੈ, ਓਨੀ ਖੁੱਲ੍ਹ ਕੇਂਦਰੀ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਨਹੀਂ ਮਿਲ ਰਹੀ, ਜਿਹਦੇ ਕਰਕੇ ਤਰ੍ਹਾਂ ਤਰ੍ਹਾਂ ਦੇ ਸੰਕੇਤ ਮਿਲ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਇਸ਼ੂ ਉੱਠ ਰਹੇ ਨੇ। ਜਦੋਂ ਆਪਾਂ ਮੀਡੀਆ ਦੇ ਵਿੱਚ ਇਹ ਗੱਲਾਂ ਡਿਸਕਸ ਕਰਦੇ ਹਾਂ ਤਾਂ ਕੁਦਰਤੀ ਹੈ ਜਿਹੜੇ ਸੰਕੇਤ ਛੱਡੇ ਜਾ ਰਹੇ ਨੇ ਜਾਂ ਮਹਿਸੂਸ ਹੋ ਰਹੇ ਨੇ, ਉਹ ਜਾਣ ਕੇ ਛੱਡੇ ਜਾ ਰਹੇ ਨੇ, ਵੈਸੇ ਛੁੱਟ ਰਹੇ ਨੇ। ਹਰ ਇੱਕ ਮੀਡੀਆ ਪਰਸਨ ਨੂੰ ਉਹ ਸੰਕੇਤਾਂ ਨੂੰ ਪੜ੍ਹਨ ਦੀ ਆਜ਼ਾਦੀ ਹੈ ਤੇ ਉਹ ਸੰਕੇਤ ਇੰਟਰਪ੍ਰੀਟ ਕਰਨ ਦੀ ਆਜ਼ਾਦੀ ਹੈ, ਪਰਿਭਾਸ਼ਿਤ ਕਰਨ ਦੀ ਆਜ਼ਾਦੀ ਹੈ। ਸੋ ਉਹ ਸੰਕੇਤ ਜਦੋਂ ਪੜ੍ਹਦੇ ਆ ਤੇ ਉਹਨਾਂ ਨੂੰ ਪਰਿਭਾਸ਼ਿਤ ਕਰਦੇ ਆ, ਉਹਨਾਂ ਸੰਕੇਤ ਦੀ ਜਿਹੜੀ ਭਾਸ਼ਾ ਹੈ ਉਹ ਇਹੀ ਬਣਦੀ ਹੈ, ਜਿਹੜੀ ਅਰਥ ਹੈ ਉਹ ਇਹੀ ਬਣਦੇ ਨੇ ਕਿ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਸਭ ਕੁਝ ਠੀਕ ਦੀਆਂ ਦੋਵੇਂ ਗੱਲਾਂ ਹੋ ਸਕਦੀਆਂ ਨੇ, ਹੜਬੜੀ ਵੀ ਹੋ ਸਕਦੀ ਹੈ, ਲੈਕ ਆਫ ਕੌਨਫੀਡੈਂਸ ਵੀ ਹੋ ਸਕਦਾ ਹੈ, ਪਾਰਟੀ ਨੂੰ ਡਰ ਵੀ ਹੋ ਸਕਦਾ ਹੈ ਕਿ ਸ਼ਾਇਦ ਇਹ ਸੀਟ ਨਾ ਜਿੱਤੀ ਜਾਵੇ। ਤੇ ਇਹਦੇ ਉਲਟ ਜਿਹੜੀ ਗੱਲ ਆਪਾਂ ਬਾਰ-ਬਾਰ ਕਹਿ ਰਹੇ ਹਾਂ, ਇਹਦੇ ਸੰਕੇਤਾਂ ਦੇ ਵਿੱਚੋਂ ਇਹ ਵੀ ਪੜ੍ਹਿਆ ਜਾ ਸਕਦਾ ਹੈ ਕਿ ਕੇਂਦਰੀ ਲੀਡਰਸ਼ਿਪ ਸ਼ਾਇਦ ਭਗਵੰਤ ਮਾਨ ਨੂੰ ਓਡਾ ਵੱਡਾ ਨਹੀਂ ਹੋਣ ਦੇਣ ਜਾ ਰਹੀ। ਇਹਦਾ ਇੱਕ ਬਹੁਤ ਵੱਡਾ ਕਾਰਨ ਇਹ ਪਿਆ ਕਿ ਜਿਸ ਕਿਸਮ ਨਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਵੱਡਾ ਹਮਲਾ ਹੋ ਰਿਹਾ ਹੈ, ਉਹਦਾ ਕਾਰਨ ਕਿਉਂਕਿ ਦਿੱਲੀ ਇੱਕ ਇਸ ਤਰ੍ਹਾਂ ਦਾ ਸੂਬਾ ਹੈ ਜਿਸ ਵਿੱਚ ਉਹ ਸੂਬੇ ਦਾ ਬਹੁਤ ਸਾਰਾ control, specially law and order the, police ਦਾ, ਉਹ ਕੇਂਦਰ ਸਰਕਾਰ ਕੋਲ ਹੈ। ਉੱਥੇ ਉਹਦਾ ਦਖਲ ਬਹੁਤ ਜ਼ਿਆਦਾ ਹੈ ਤੇ ਉਹ ਦਖਲ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ, ਕੱਲ੍ਹ ਹੀ ਮੈਂ ਇੱਕ ਕਿਸੇ ਉਹਨਾਂ ਦੇ ਪ੍ਰਵਕਤਾ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਜੀ ਕਾਂਗਰਸ ਦੇ ਵਿੱਚ ਬੁਖਲਾਹਟ ਹੈ ਕਿਉਂਕਿ ਕਾਂਗਰਸ ਬਹੁਤ ਲੰਮੇ ਸਮੇਂ ਤੋਂ ਦਿੱਲੀ ਦੀ ਸੱਤਾ ਤੋਂ ਬਾਹਰ ਹੈ। ਪਰੰਤੂ ਜੇ ਆਪਾਂ ਇਹ ਗੱਲ ਦੇਖਣੀ ਹੈ ਤਾਂ ਉਸ ਤੋਂ ਪਹਿਲਾਂ 10 ਸਾਲ ਨੇ ਜਿਹੜੇ ਉਹ ਮੈਡਮ ਸ਼ੀਲਾ ਦੀਕਸ਼ਿਤ ਦੇ ਨੇ, ਉਸ ਤੋਂ ਬਾਅਦ ਕੇਜਰੀਵਾਲ ਦੇ 10 ਸਾਲ 12 ਸਾਲ ਹੋ ਜਾਣਗੇ, ਤੇ ਭਾਰਤੀ ਜਨਤਾ ਪਾਰਟੀ ਤਾਂ ਉਸ ਤੋਂ ਵੀ ਲੰਮੇ ਸਮੇਂ ਤੋਂ ਬਾਹਰ ਹੈ। ਉਹ ਤਾਂ ਜੇ ਆਪਾਂ ਕਹੀਏ ਪਿਛਲੇ 22-23 ਸਾਲਾਂ ਤੋਂ ਬਾਹਰ ਚੱਲ ਰਹੀ ਹੈ ਜਾਂ 20 ਸਾਲਾਂ ਤੋਂ। ਸੋ ਉਸ ਕਰਕੇ ਉਹ ਬੁਖਲਾਹਟ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਹੈ, ਔਰ ਭਾਰਤੀ ਜਨਤਾ ਪਾਰਟੀ ਦਾ ਵੀ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਹੈ ਕਿ ਜੇਕਰ ਕਿਸੇ ਤਰ੍ਹਾਂ ਉੱਥੋਂ ਦਿੱਲੀ ਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਸਰਕਾਰ ਤੋਂ ਬਾਹਰ ਕਰ ਦਿੱਤਾ ਜਾਵੇ ਤੇ ਉਹਦੀ ਜਿਹੜੀ ਲੀਡਰਸ਼ਿਪ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹੱਥ ਆ ਜਾਵੇ, ਤਦ ਕੁਦਰਤੀ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਲੀਡਰ ਮੁੱਖ ਮੰਤਰੀ ਭਗਵੰਤ ਮਾਨ ਜਾਂ ਇਹਨਾਂ ਦੀ ਥਾਂ ਕੋਈ ਹੋਰ ਹੋਣ, ਉਹ ਹੋਰ ਹਾਵੀ ਹੋ ਜਾਣਗੇ। ਸ਼ਾਇਦ ਇਸ ਗੱਲ ਦੇ ਡਰੋਂ ਮੈਨੂੰ ਲੱਗ ਰਿਹਾ ਹੈ ਕਿ ਕੇਂਦਰ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਕੇਜਰੀਵਾਲ ਕਹਿ ਲਵੋ ਕਿ ਉਹ ਇਸ ਗੱਲੋਂ ਕਿਤੇ ਨਾ ਕਿਤੇ ਇੱਕ ਥ੍ਰੈਟ ਹੈ ਜਿਹੜੀ ਉਹ ਦਬਾਅ ਹੈ ਜਿਹੜਾ ਉਹ ਮਹਿਸੂਸ ਕਰ ਰਹੇ ਨੇ, ਤੇ ਉਸ ਦਬਾਅ ਨੂੰ ਰੋਕਣ ਲਈ ਮੇਰੀ ਸਮਝ ਮੁਤਾਬਕ ਇਹ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਜਦੋਂ ਕਿ ਇਹ ਚਾਲਾਂ ਪਾਰਟੀ ਲਈ ਪੰਜਾਬ ਦੇ ਵਿੱਚ ਨੁਕਸਾਨਦਾਇਕ ਹੋ ਸਕਦੀਆਂ ਨੇ, ਸਪੈਸ਼ਲੀ ਚੋਣਾਂ ਦੇ ਦਿਨਾਂ ਦੇ ਵਿੱਚ। ਤੇ ਜੇਕਰ ਇਹ ਨੁਕਸਾਨ ਹੁੰਦਾ ਹੈ ਤਾਂ ਇਹ ਜਿੰਨਾ ਪੰਜਾਬ ਦੀ ਲੀਡਰਸ਼ਿਪ ਦਾ ਹੁੰਦਾ ਹੈ, ਤਾਂ ਇਹ ਕੇਂਦਰੀ ਲੀਡਰਸ਼ਿਪ ਲਈ ਵੀ ਇੱਕ ਨੁਕਸਾਨ ਹੀ ਹੋਵੇਗਾ। ਇਹਦੇ ਵਿੱਚ ਮੈਂ ਇਹ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਬਿਲਕੁਲ ਕਲੀਅਰ ਸੰਕੇਤ ਦੇਣੇ ਚਾਹੀਦੇ ਨੇ ਕਿ ਉਹ ਕੀ ਚਾਹੁੰਦੇ ਨੇ। ਜੇਕਰ ਉਹ ਮੁੱਖ ਮੰਤਰੀ ਦੇ ਉਲਟ ਨੇ ਤਦ ਵੀ ਸੰਕੇਤ ਕਲੀਅਰ ਹੋਣੇ ਚਾਹੀਦੇ ਨੇ, ਜੇਕਰ ਮੁੱਖ ਮੰਤਰੀ ਨੂੰ ਖੁਦਮੁਖਤਾਰੀ ਦਿੱਤੀ ਗਈ ਹੈ ਤਦ ਵੀ ਸੰਕੇਤ ਕਲੀਅਰ ਹੋਣੇ ਚਾਹੀਦੇ ਨੇ। ਇਸ ਲਈ ਜਿਹੜਾ ਮੈਸੇਜ ਜੋ ਵੀ ਉਹ ਦੇਣਾ ਚਾਹੁੰਦੇ ਨੇ, ਉਹ ਮੈਸੇਜ ਇੱਕ ਭੰਬਲ ਭੂਸੇ 'ਚ ਪੈ ਜਾਂਦਾ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਲੋਕ ਮੀਡੀਆ ਕਰਮੀ ਜਾਂ ਵਿਸ਼ਲੇਸ਼ਕ ਕਿਤੇ ਨਾ ਕਿਤੇ ਉਹਨੂੰ ਇੰਟਰਪ੍ਰੀਟ ਕਰਨ 'ਚ, ਪਰਿਭਾਸ਼ਿਤ ਕਰਨ 'ਚ ਥੋੜੀ ਬਹੁਤੀ ਗਲਤੀ ਖਾ ਜਾਂਦੇ ਹਾਂ, ਤੇ ਇਹਦਾ ਨੁਕਸਾਨ ਵੀ ਆਮ ਆਦਮੀ ਪਾਰਟੀ ਨੂੰ ਹੀ ਹੁੰਦਾ ਹੈ। ਤੁਹਾਡਾ ਕੋਈ ਸਵਾਲ ਹੈ ਤਾਂ ਦੱਸੋ ਜੀ।
ਜੀ ਧਾਲੀਵਾਲ ਸਾਹਿਬ, ਜੇਕਰ ਜਿਸ ਤਰੀਕੇ ਦੀਆਂ ਹੁਣ ਖਬਰਾਂ ਬਾਹਰ ਆ ਰਹੀਆਂ ਨੇ, ਜੇਕਰ ਕੋਈ ਦਖਲਅੰਦਾਜ਼ੀ ਹੈਗੀ ਹੈ ਦਿੱਲੀ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਇਕਾਈ ਆ, ਤੁਸੀਂ ਫ੍ਰੀ ਹੈਂਡ ਦੀ ਗੱਲ ਕੀਤੀ, ਫਿਰ ਪੰਜਾਬ ਸਰਕਾਰ ਨੂੰ ਖੁੱਲ੍ਹ ਕੇ ਆਪਣੀ ਪਰਫਾਰਮੈਂਸ ਦਿਖਾਉਣ ਦਾ ਮੌਕਾ ਹੀ ਨਹੀਂ ਮਿਲਣਾ ਹੈ, ਤੇ ਜੇ ਮੌਕਾ ਨਹੀਂ ਮਿਲਣਾ ਤਾਂ ਪੰਜਾਬੀਆਂ ਦੇ ਪੱਲੇ ਨਿਰਾਸ਼ਾ ਪੈਣੀ ਹੈ, ਸਰਕਾਰ ਦੇ ਪੱਲੇ ਵੀ ਨਿਰਾਸ਼ਾ ਪੈਣੀ ਹੈ, ਕਿਉਂਕਿ ਗਰੋਥ ਕਰਨ ਦੇ ਲਈ, ਅੱਗੇ ਵਧਣ ਦੇ ਲਈ ਕਿਤੇ ਨਾ ਕਿਤੇ ਆਜ਼ਾਦਾਨਾ ਤੌਰ ਦੇ ਉੱਪਰ ਬੰਦੇ ਦਾ ਕੰਮ ਕਰਨਾ ਜ਼ਰੂਰੀ ਹੁੰਦਾ, ਭਾਵੇਂ ਕਿਸੇ ਸੰਸਥਾ ਦਾ। ਜੇਕਰ ਇੱਦਾਂ ਦੇ ਟੋਕ ਟਕਾਈ ਵਿੱਚ ਹੋਈ ਤਾਂ ਫਿਰ ਪਾਰਟੀ ਲੂਜ਼ ਕਰੂਗੀ ਇਹਦੇ 'ਚ ਤਾਂ।
ਜਿਹੜੇ ਵੀ ਵਿਕਾਸ ਨਾਲ ਸੰਬੰਧਿਤ ਜਦੋਂ ਫੈਸਲੇ ਲੈਣੇ ਪੈਂਦੇ ਨੇ, ਜੇ ਉਹ ਫੈਸਲੇ ਮੁੱਖ ਮੰਤਰੀ ਆਪਣੀ ਕੈਬਨਿਟ ਦੀ ਸਲਾਹ ਨਾਲ ਲੈਣ ਲਈ ਅਧਿਕਾਰਤ ਹੋਣ ਤੇ ਖੁਦਮੁਖਤਾਰ ਹੋਣ, ਤਾਂ ਮੇਰੇ ਖਿਆਲ ਮੁਤਾਬਕ ਉਹ ਫੈਸਲਿਆਂ ਦੇ ਵਿੱਚ ਤੇਜ਼ੀ ਆ ਸਕਦੀ ਹੈ। ਜੇਕਰ ਉਹ ਫੈਸਲਿਆਂ ਦੇ ਵਿੱਚ ਦਖਲਅੰਦਾਜ਼ੀ ਕੇਂਦਰੀ ਲੀਡਰਸ਼ਿਪ ਦੀ ਰਵੇਗੀ, ਜਿਵੇਂ ਪਹਿਲਾਂ ਤੋਂ ਹੀ ਆਪਾਂ ਦੇਖਿਆ ਕਿ ਇੱਕ ਐਮਪੀ ਨੂੰ ਭੇਜ ਦਿੱਤਾ ਜਾਂਦਾ ਹੈ ਕਿ ਨਿਗਰਾਨੀ ਕਰਨਗੇ, ਇਹਨੂੰ ਇੱਥੇ ਕੋਠੀ ਦੇ ਦਿਓ ਜੀ, ਇਹ ਤਾਂ ਇਸ ਸਰਕਾਰ ਦੀ ਕੋਆਰਡੀਨੇਸ਼ਨ ਕਰਨਗੇ, ਉਹ ਸਾਰੇ ਸੰਕੇਤ ਸੀ। ਉਹਨਾਂ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਇੱਕ ਤਾਂ ਡਿਲੇ ਹੁੰਦੇ ਨੇ, ਇੱਕ ਜਿਹੜਾ ਬੰਦਾ ਕੰਮ ਕਰਦਾ ਹੈ ਉਹਦੇ ਲਈ ਡੀਮੋਟੀਵੇਸ਼ਨ ਹੁੰਦੀ ਹੈ। ਉਹਨੂੰ ਇਹ ਲੱਗਦਾ ਹੈ ਕਿ ਯਾਰ ਇਹ ਜਿਹੜੇ ਮੈਨੂੰ ਕੰਮ ਕਿਉਂ ਨਹੀਂ ਕਰਨ ਦਿੱਤਾ ਜਾਂਦਾ। ਤੀਸਰਾ, ਦੋਨਾਂ ਧਿਰਾਂ ਤੋਂ ਦੇਖੋ, ਜਦੋਂ ਆਪਾਂ ਕੰਮ ਕਰਦੇ ਹਾਂ ਉਹਦੇ ਵਿੱਚ ਕਮੀਆਂ ਰਹਿੰਦੀਆਂ ਹੁੰਦੀਆਂ ਨੇ। ਜੇ ਤੁਹਾਨੂੰ ਖੁਦ ਮੁਖਤਾਰੀ ਮਿਲੀ ਹੈ, ਫੇਰ ਤੁਸੀਂ ਬੈਠ ਕੇ ਘੋਖ ਕਰਦੇ ਹੋ, ਜਿੱਥੇ ਕਮੀਆਂ ਰਹਿ ਜਾਂਦੀਆਂ ਨੇ ਉਹਨਾਂ ਨੂੰ ਪਲੱਗ ਕਰਦੇ ਹੋ। ਜੇਕਰ ਸਿਚੁਏਸ਼ਨ ਦੂਜੀ ਤਰ੍ਹਾਂ ਦੀ ਆਪਾ ਧਾਪ ਵਾਲੀ, ਤਾਂ ਫਿਰ ਇੱਕ ਦੂਜੇ ਨੂੰ ਬਲੇਮ ਕਰਦੇ ਹੋ। ਫਿਰ ਬਜਾਏ ਇਸ ਦੇ ਕਿ ਆਪਾਂ ਉਹ ਕਮੀਆਂ ਅਗਲੀ ਵਾਰ ਨਾ ਰਹਿਣ ਦੇਈਏ, ਉਹਨਾਂ ਨੂੰ ਪਲੱਗ ਕਰਕੇ ਠੀਕ ਕਰੀਏ, ਇਸ ਦੀ ਬਜਾਏ ਦੋਵੇਂ ਧਿਰਾਂ ਇੱਕ ਦੂਜੇ ਨੂੰ ਬਲੇਮ ਕਰਦੀਆਂ ਨੇ। ਉਹਦੇ ਵਿੱਚ ਵੀ ਭਾਵੇਂ ਇਹ ਗੱਲਾਂ ਬਾਹਰ ਨਹੀਂ ਆਈਆਂ, ਮੈਨੂੰ ਪੂਰਾ ਯਕੀਨ ਹੈ ਕਿ ਕੇਂਦਰੀ ਲੀਡਰਸ਼ਿਪ ਤੇ ਭਗਵੰਤ ਮਾਨ ਦੀ ਲੀਡਰਸ਼ਿਪ ਦੇ ਵਿੱਚ ਇਹ ਕਿਤੇ ਨਾ ਕਿਤੇ ਡਿਸਕਸ ਹੋਊਗਾ ਜਾਂ ਹੋਇਆ ਹੋਊਗਾ ਕਿ ਜਿਹੜੀਆਂ 13 ਦੇ ਵਿੱਚੋਂ 3 ਸੀਟਾਂ ਆਈਆਂ ਨੇ, ਉਹਦੇ ਵਿੱਚ ਇੱਕ ਦੂਜੇ ਨੂੰ ਬਲੇਮ ਕਰਨਾ ਵੀ ਤੇਰਾ ਫੈਸਲਾ ਠੀਕ ਨਹੀਂ ਸੀ, ਇਹਦਾ ਫੈਸਲਾ ਠੀਕ ਨਹੀਂ ਸੀ, ਚੋਣ ਠੀਕ ਨਹੀਂ ਸੀ, ਕੈਂਡੀਡੇਟ ਠੀਕ ਨਹੀਂ ਸੀ, ਕੰਪੇਨ ਠੀਕ ਨਹੀਂ ਸੀ, ਜਿਹੜੇ ਸਾਡੇ ਪ੍ਰਚਾਰਕ ਸੀ ਉਹਨਾਂ ਦੀ ਲਿਸਟ ਠੀਕ ਨਹੀਂ ਸੀ, ਵਰਕਰਾਂ ਤੇ ਲੀਡਰਾਂ ਦੇ ਵਿੱਚ ਕੋਆਰਡੀਨੇਸ਼ਨ ਠੀਕ ਨਹੀਂ ਸੀ, ਉਹਦੇ ਵਿੱਚ ਆਹ ਆਹ ਸਮੇਂ-ਸਮੇਂ ਤੇ ਬਿਆਨ ਦਿੱਤੇ ਗਏ, ਉਹ ਦਖਲਅੰਦਾਜ਼ੀ ਠੀਕ ਨਹੀਂ ਸੀ। ਉਹ ਸਾਰਾ ਕੁਝ ਬਲੇਮ ਤੇ ਵਿਰੋਧੀ ਵੱਲੋਂ ਬਲੇਮ, ਉਹ ਬਲੇਮ ਗੇਮ ਜਿਹਨੂੰ ਆਪਾਂ ਕਹਿੰਦੇ ਆ, ਉਹ ਚੱਲਦੀ ਹੈ ਤੇ ਉਹ ਸਾਰੇ ਕਾਸੇ ਦਾ ਨੁਕਸਾਨ ਹੈ ਉਹ ਪਾਰਟੀ ਨੂੰ ਹੁੰਦਾ ਹੈ ਤੇ ਪਾਰਟੀ ਸਰਕਾਰ 'ਚ ਹੈ ਤੇ ਕੁਦਰਤੀ ਹੈ ਉਹ ਸਾਰਾ ਨੁਕਸਾਨ ਪੰਜਾਬੀਆਂ ਨੂੰ ਵੀ ਭੁਗਤਣਾ ਪਏਗਾ। ਮੈਂ ਇਹ ਗੱਲ ਇੱਥੇ ਸਾਫ਼ ਕਰ ਦਿੰਦਾ ਸਰੋਤਿਆਂ ਨੂੰ ਕਿ ਆਮ ਆਦਮੀ ਪਾਰਟੀ ਨੂੰ ਜਿੰਨੀਆਂ ਵੋਟਾਂ ਪਹਿਲਾਂ ਵੀ ਪਈਆਂ ਨੇ, ਜਿੰਨੀਆਂ ਵੋਟਾਂ ਹੁਣ ਵੀ ਪਈਆਂ ਨੇ, ਇਹ ਆਮ ਆਦਮੀ ਪਾਰਟੀ ਦਾ ਭਰਮ ਹੈ ਕਿ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ, ਇਹ ਵੋਟਾਂ ਤਾਂ ਪਈਆਂ ਨੇ। ਇਹ ਵੋਟਾਂ ਦੇ ਕੋਈ ਹੋਰ ਵੀ ਕਾਰਨ ਨੇ, ਇਹ ਨਹੀਂ ਮੈਂ ਕਹਿੰਦਾ ਪਿਆਰ ਵੀ ਕਰਦੇ ਨੇ, ਪਰ ਇੱਕ ਹੋਰ ਵੀ ਕਾਰਨ ਨੇ ਕਿ ਦੂਜੀਆਂ ਪਾਰਟੀਆਂ ਤੋਂ ਲੋਕ ਇੰਨੇ ਉਕਤਾਏ ਹੋਏ ਨੇ। ਜੇਕਰ ਆਮ ਆਦਮੀ ਪਾਰਟੀ ਦਾ ਬਦਲ ਕਿਤੇ ਲੋਕਾਂ ਨੂੰ ਮਿਲ ਗਿਆ ਤਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਰਿਜੈਕਟ ਕਰਨ ਲਈ ਵੀ 1 ਮਿੰਟ ਲਾਉਣਾ ਹੈ, ਬਾਹਲੀ ਦੇਰ ਨਹੀਂ ਲਾਉਣੀ। ਪੰਜਾਬ ਦੇ ਲੋਕ ਨੇ ਜਿਹੜੇ ਉਹ ਰੋਜ਼ ਦੀਆਂ ਇਹ ਸਿਆਸੀ ਗੱਲਾਂ ਤੋਂ ਜਿਹੜੀਆਂ ਵਧਾ ਚੜਾ ਕੇ ਕਹੀਆਂ ਜਾਂਦੀਆਂ ਨੇ, ਉਹ ਤੰਗ ਆਏ ਪਏ ਨੇ। ਜਦੋਂ ਕਿ ਅਸਲ ਦੇ ਵਿੱਚ ਇੰਡਸਟਰੀ ਪੰਜਾਬ ਦੇ ਵਿੱਚ ਹੈ ਨਹੀਂ, ਬੇਰੁਜ਼ਗਾਰੀ ਚਰਮ ਸੀਮਾ ਤੇ ਪਹੁੰਚੀ ਪਈ ਹੈ, ਵਿਦੇਸ਼ ਜਾਣ ਦਾ ਇੱਕ ਆਪਸ਼ਨ ਸੀ, ਉਹ ਤੇ ਬਹੁਤ ਸਾਰੀਆਂ ਪਾਬੰਦੀਆਂ ਲੱਗ ਗਈਆਂ ਨੇ। ਇਸ ਵਾਰ ਮਤਲਬ ਮੈਂ ਹੈਰਾਨ ਹਾਂ ਕਿਉਂਕਿ ਮੈਂ ਟੀਚਿੰਗ ਨਾਲ ਸੰਬੰਧਿਤ ਹਾਂ, ਕਾਲਜਾਂ ਦੇ ਵਿੱਚ ਬਹੁਤ ਵਧੀਆ ਐਡਮਿਸ਼ਨਾਂ ਹੋ ਰਹੀਆਂ ਨੇ। ਉਹਦਾ ਕਾਰਨ ਇਹ ਨਹੀਂ ਕਿ ਕਾਲਜਾਂ ਦੀ ਐਜੂਕੇਸ਼ਨ ਸੁਧਰ ਗਈ, ਉਹਦਾ ਕਾਰਨ ਇਹ ਹੈ ਕਿ ਜਿਹੜੇ ਵਿਦੇਸ਼ ਜਾਣ ਵਾਲੇ ਲੋਕ ਸੀ ਸ਼ਾਇਦ ਉਹਨਾਂ ਤੇ ਕਿਸੇ ਹੱਦ ਤੱਕ ਰੋਕ ਲੱਗੀ ਜਾਂ ਕੋਈ ਹੋਰ ਕਾਰਨ ਉਹ ਵਿਦੇਸ਼ ਨਹੀਂ ਜਾ ਰਹੇ, ਇਸ ਕਰਕੇ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਹੋ ਰਹੀਆਂ ਨੇ। ਤੇ ਜੇ ਉਹ ਐਡਮਿਸ਼ਨਾਂ ਹੋ ਰਹੀਆਂ ਨੇ ਤਾਂ ਕੁਦਰਤੀ ਹੈ ਉਹ ਵਿਦਿਆਰਥੀਆਂ ਦਾ ਜਿਹੜਾ ਸੁਭਾਅ ਹੈ ਉਹਦੇ ਵਿੱਚੋਂ ਉਹਨਾਂ ਦੀ ਆਸ ਮੌਕੇ ਦੀ ਸਰਕਾਰ ਤੇ ਬਹੁਤ ਵੱਡੀ ਹੋਏਗੀ ਤੇ ਜਦੋਂ ਉਹ ਨਹੀਂ ਪੂਰੀ ਹੋਏਗੀ ਉਹਦੇ ਵਿੱਚ ਵੀ ਚਾਂਸ ਹੈ ਕਿ ਉਹ ਵਿਦਿਆਰਥੀਆਂ ਦਾ ਵਿਰੋਧ ਵੀ ਬਹੁਤ ਭੈੜਾ ਹੁੰਦਾ ਹੈ। ਪੰਜਾਬ ਦੇ ਵਿੱਚ ਕੇਂਦਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ ਹਾਲੇ ਕਿਸਾਨਾਂ ਦਾ ਵਿਰੋਧ ਝੱਲਣ ਜੋਗੀ ਨਹੀਂ ਹੈ। ਕਿਸਾਨਾਂ ਦੀ ਅੰਦੋਲਨ 'ਚ ਹਾਲੇ ਵੀ ਇੰਨਾ ਦਮ ਹੈ ਕਿ ਉਹ ਸਰਕਾਰ ਨੂੰ ਇੱਕ ਕਾਲ ਤੇ ਪ੍ਰੈਸ਼ਰ ਚ ਲੈ ਆਉਂਦੇ ਨੇ, ਜਦੋਂ ਕਿ ਉਹਨਾਂ ਦੀਆਂ ਜਥੇਬੰਦੀਆਂ ਆਪਸ ਵਿੱਚ ਫਟੀਆਂ ਹੋਈਆਂ ਨੇ। ਜੇ ਉਹ ਏਕਤਾ ਕਰ ਲੈਣ, ਮੈਨੂੰ ਇਹ ਲੱਗਦਾ ਸਰਕਾਰ ਦੇ ਨੱਕ 'ਚ ਦਮ ਕਰ ਦੇਣਗੇ ਉਹ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮ ਮਹਾਜ ਤੇ, ਵਿਦਿਆਰਥੀ ਮਹਾਜ ਤੇ, ਮਜ਼ਦੂਰ ਮਹਾਜ ਤੇ ਜੇਕਰ ਬੇਚੈਨੀ ਵੱਧਦੀ ਹੈ ਤਾਂ ਸਰਕਾਰ ਤੇ ਹੋਰ ਦਬਾਅ ਆ ਜਾਏਗਾ ਤੇ ਸਰਕਾਰ ਕੰਮ ਨਹੀਂ ਕਰ ਪਾਏਗੀ, ਤੇ ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਰੋਸ ਤੇ ਸਰਕਾਰ ਪ੍ਰਤੀ ਨਿਰਾਸ਼ਾ ਦੋਵੇਂ ਵਧਣਗੇ, ਜਿਹਦੇ ਨਾਲ ਸਰਕਾਰ ਨੂੰ ਵੀ ਨੁਕਸਾਨ ਹੋਏਗਾ ਤੇ ਪੰਜਾਬੀਆਂ ਨੂੰ ਵੀ ਸਰਕਾਰ ਦਾ ਬਦਲ ਲੱਭਣ ਲਈ ਮਜਬੂਰ ਹੋਣਾ ਪਏਗਾ। ਜੀ
ਜੀ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਗੱਲ ਤਾਂ ਇਹ ਤੁਹਾਡੀ ਬਿਲਕੁਲ ਦਰੁਸਤ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦਾ 2.5 ਸਾਲ ਦਾ ਤਕਰੀਬਨ ਤਕਰੀਬਨ ਸਮਾਂ ਹੋਣੇ ਵਾਲਾ, ਵਾਅਦੇ ਵੀ ਵੱਡੇ ਕੀਤੇ ਹੋਏ ਸੀ, ਹਜੇ ਤੱਕ ਫਿਲਹਾਲ ਇੱਕ ਗਰੰਟੀ ਪੂਰੀ ਹੋਈ ਹੈ ਬਿਜਲੀ ਮਾਫੀ ਦੀ, ਇਸ ਤੋਂ ਇਲਾਵਾ ਕੰਮ ਵੀ ਹਜੇ ਬੜੇ ਪਏ ਨੇ ਸਰਕਾਰ ਦੇ ਕੋਲੇ, ਇਮਤਿਹਾਨ ਵੀ ਅੱਗੇ ਸਰਕਾਰ ਦਾ ਔਖਾ, ਹੁਣ ਆਪਸੀ ਇੱਕ ਲੀਡਰਸ਼ਿਪ ਦਾ ਵੀ ਰੌਲਾ ਪੈ ਗਿਆ। ਜੀ
ਭੰਗੂ ਸਾਹਿਬ, ਇਸ ਤੋਂ ਬਿਨਾਂ ਜਦੋਂ ਕੰਮ ਕਰਨੇ ਪੈਂਦੇ ਨੇ ਨਾ, ਉਦੋਂ ਸਾਨੂੰ ਵਿੱਤੀ ਪ੍ਰਬੰਧ ਜੇ ਸੁਖਾਲੇ ਹੋਣ ਫਿਰ ਕੰਮ ਹੋ ਜਾਂਦੇ ਨੇ। ਉਹ ਸਾਨੂੰ ਦਿਸ ਰਿਹਾ ਹੈ, ਪੜ੍ਹੇ ਲਿਖੇ ਬੰਦੇ ਇਸ ਗੱਲ ਨੂੰ ਸਮਝਦੇ ਨੇ ਕਿ ਸਰਕਾਰਾਂ ਦੇ ਕੋਲ ਬਹੁਤ ਸਾਰਾ ਫਾਈਨਾਂਸ ਵਿੱਤ ਨਹੀਂ ਹੈਗਾ ਜਿਹਦੇ ਨਾਲ ਉਹ ਵਿਕਾਸ ਸੰਬੰਧੀ ਵੱਡੇ ਫੈਸਲੇ ਲੈ ਸਕੇ, ਜਿਹਦੇ ਨਾਲ ਲੋਕ ਖੁਸ਼ ਹੋ ਜਾਣ। ਐਦਾਂ ਦੀ ਗੱਲ ਦਿਖਾਈ ਨਹੀਂ ਦਿੰਦੀ। ਸਰਕਾਰ ਪਹਿਲਾਂ ਤੰਗੀਆਂ ਚੋਂ ਚੱਲ ਰਹੀ ਹੈ, ਜੇ ਮੈਂ ਇਹ ਕਹਾਂ ਸੱਚ ਇਹ ਹੈ, ਸਾਡਾ ਬਜਟ ਘੱਟ ਹੈ ਜਿਹੜਾ ਇਸ ਕਿਸਮ ਨਾਲ ਇਹੋ ਜਿਹੀ ਪੋਜੀਸ਼ਨ ਹੋਈ ਪਈ ਹੈ ਜਿਹਦੇ ਵਿੱਚ ਬਹੁਤਾ ਕੁਝ ਕਰਨ ਲਈ ਸਾਡੇ ਕੋਲੇ ਫਾਈਨਾਂਸ ਨਹੀਂ ਹੈਗੇ। ਜੀ
ਜੀ ਬਿਲਕੁਲ, ਉਹ ਸੂਬੇ ਦੀ ਆਰਥਿਕਤਾ ਤਾਂ ਡਾਵਾਡੋਲ ਹੈ, ਹੁਣ ਦੇਖਣ ਵਾਲੀ ਹੋਊਗੀ ਕਿ ਪੰਜਾਬ ਸਰਕਾਰ ਇਹਨਾਂ ਸਾਰੇ ਮਾਮਲਿਆਂ ਨੂੰ ਕਿਵੇਂ ਨਜਿੱਠਦੀ ਹੈ। ਧਾਲੀਵਾਲ ਸਾਹਿਬ, ਤੁਸੀਂ ਖੁੱਲ੍ਹ ਕੇ ਐਕਸਪਲੇਨ ਕੀਤਾ, ਪੰਜਾਬੀ ਨਾਲ ਸਾਂਝ ਪਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਮਿਹਰਬਾਨੀ ਜੀ।
ਜੀ ਦੋਸਤੋ, ਤੁਸੀਂ ਹਰ ਵਾਰ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ, ਤੁਸੀਂ ਇਹਨਾਂ ਮਾਮਲਿਆਂ ਬਾਰੇ ਕੀ ਵਿਚਾਰ ਰੱਖਦੇ ਹੋ।